ਜਾਂਦੇ ਮੈਂ ਫੋਨ ਲਾ ਲਿਆ ਚੰਡੀਗੜ੍ਹ ਜਾਂਦੇ, ਮੈਨੂੰ ਕਹਿੰਦਾ, ਮੈਂ ਕਿਹਾ ਆਸ਼ੂ ਜੀ ਗਏ ਹੋਏ ਨੇ, ਅਸੀਂ ਪਿੱਛੇ ਆ ਰਹੇ ਹਾਂ, ਉਹ ਸਾਢੇ ਅੱਠ ਤੇ ਤੁਰੇ ਹੋਏ ਨੇ। ਮੈਂ ਕਿਹਾ ਅਸੀਂ ਹੁਣ ਤੁਰੇ ਹਾਂ, ਉਦੋਂ ਗਿਆਰਾਂ ਕੁ ਵਜੇ ਦਾ ਟਾਈਮ ਹੋਣਾ। ਮੈਂ ਕਿਹਾ ਅਸੀਂ ਆ ਜਾਣਾ। ਤੇ ਮੈਂ ਕਿਹਾ ਆਪਾਂ, ਕਹਿੰਦੇ ਹਾਂ ਆਪਾਂ ਇਕੱਠੇ ਹੁੰਦੇ ਹਾਂ। ਮੈਂ ਕਿਹਾ ਆਪਾਂ ਲੰਚ ਇਕੱਠੇ ਕਰਦੇ ਹਾਂ। ਤੇ ਮੈਂ ਹੱਥ 'ਚ ਕਹਿ ਕੇ ਫੋਨ ਚੱਕ ਲਿਓ ਵੀ ਤੁਸੀਂ ਮੁੜ ਕੇ ਤੇ ਆਉਣਾ। ਕਹਿੰਦੇ ਨਹੀਂ ਨਹੀਂ, ਕਹਿੰਦੇ ਆ ਜਾਓ। ਅੱਜ ਤੇ ਗਿਆਰਾਂ ਵਜੇ ਮੇਰੀ ਉਦੋਂ ਉਦੋਂ ਬਾਅਦ ਜਦੋਂ ਚੰਡੀਗੜ੍ਹ ਐਂਟਰ ਕੀਤਾ ਸਾਢੇ ਬਾਰਾਂ ਵਜੇ, ਉਦੋਂ ਗੁਰਦੀਪ ਸਰਪੰਚ ਉਹਨਾਂ ਨਾਲ ਗੱਲ ਹੁੰਦੀ ਸੀ, ਕਿਸੇ ਨੂੰ ਕੁਝ ਨਹੀਂ, ਉਹਨਾਂ ਦਾ ਜਿਹੜੀ ਟੀਮ ਮੈਨੇਜ ਕਰਦੀ ਹੈ ਤੇ ਅਤਰੀ ਨਹੀਂ, ਉਹ ਉਹ ਕਹਿ ਰਹੇ ਨੇ ਲਿਸਟਾਂ ਬਣਾਉਣੀਆਂ ਨੇ ਭਾਜੀ, ਆਹ ਦੋ ਆ ਵੋਟਰ ਤਾਂ ਦੋ ਆ ਦੋ ਆ ਦੋ ਆ ਦੋ, ਉਹ ਕਰ ਰਹੇ ਨੇ। ਢੀਂਡਸੇ ਨੂੰ ਕੰਮ ਕਹਿ ਰਹੇ ਆ ਚਾਰ ਸਾਢੇ ਚਾਰ ਵਜੇ ਤੱਕ, ਪੰਜ ਵਜੇ ਉਦੋਂ ਪਤਾ ਲੱਗਿਆ ਖਬਰ ਆ ਗਈ ਸਾਨੂੰ। ਹਾਂ, ਇਹ ਸੈਟਬੈਕ, ਇਮੋਸ਼ਨਲ ਸੈਟਬੈਕ ਜ਼ਰੂਰ ਹੈ, ਪਰ ਪੋਲੀਟੀਕਲੀ ਕੋਈ ਸੈਟਬੈਕ ਨਹੀਂ।
ਕੀ ਲੱਗਦਾ ਪੋਲੀਟੀਕਲ ਤੁਹਾਨੂੰ ਕੋਈ ਨੁਕਸਾਨ ਨਹੀਂ ਹੋਊਗਾ? ਰਵਨੀਤ ਸਿੰਘ ਬਿੱਟੂ ਇੱਕ ਵੱਡਾ ਚਿਹਰਾ, ਇਕੱਲੇ ਨਾ ਕੀ ਸੰਸਦ ਸਨ, ਗਾਂਧੀ ਪਰਿਵਾਰ ਦੇ ਨੇੜੇ ਵੀ ਸਨ, ਪੰਜਾਬ ਦਾ ਵੱਡਾ ਚਿਹਰਾ ਸਨ। ਪੋਲੀਟੀਕਲੀ ਪੰਜਾਬ ਦੇ ਉੱਤੇ ਵੱਡਾ ਅਸਰ ਪਏਗਾ। ਇੱਕ ਹਿੰਦੂ ਵੋਟ ਬੈਂਕ ਦੀ ਗੱਲ ਕੀਤੀ ਜਾਵੇ, ਤੁਸੀਂ ਸਵਰਗੀ ਬੇਅੰਤ ਸਿੰਘ ਹੋਰਾਂ ਦੀ ਗੱਲ ਕਰਦੇ ਹੋ, ਚੀਜ਼ਾਂ ਨਾਲ ਨਾਲ ਜਾਣਗੀਆਂ ਉਹਨਾਂ ਦੇ।
ਈਸ਼ਵਰਜੋਤ ਚੀਮਾ Congress ਕਰਕੇ ਹੈ, Congress ਈਸ਼ਵਰਜੋਤ ਚੀਮੇ ਕਰਕੇ ਨਹੀਂ ਹੈਗੀ ਜੇ ਮੈਨੂੰ ਪਾਰਟੀ ਨੇ ਟਿਕਟ ਦਿੱਤੀ ਹੈ ਤੇ ਮੇਰਾ ਮਾਣ ਸਨਮਾਨ ਹੈ, ਮੈਨੂੰ ਲੋਕ ਹੱਥਾਂ ਤੇ ਚੱਕਦੇ ਨੇ, ਸਮਝੋ ਗੱਲ ਨੂੰ।
ਹੂੰ ਜੀ। ਹੂੰ
ਉਦੋਂ ਅਸੀਂ ਹੱਸਦੇ ਵੀ ਸੀ ਜਦੋਂ ਮਹੀਨਾ ਡੇਢ ਮਹੀਨਾ ਪਹਿਲੇ ਇਕੱਠੇ ਹੋਏ ਤੇ ਸਾਡੇ ਇੱਕ ਸਾਥੀ ਨੇ ਉੱਥੇ ਕਮੈਂਟ ਕੀਤਾ, ਕਹਿੰਦਾ ਬਿੱਟੂ ਜੀ ਭਾਗਾਂ ਵਾਲੇ ਹੋ ਵੀ ਨੌ ਦੇ ਨੌ ਤੁਹਾਡੇ ਨਾਲ ਨੇ, ਪਰ ਤੁਸੀਂ ਨੌਆਂ ਨਾਲ ਹੀ ਹੈ ਨਹੀਂਗੇ। ਸੋ ਅੱਜ ਮਹਿਸੂਸ ਹੁੰਦਾ।
Rajdhani T V ਦੇਖ ਰਹੇ ਸਰ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਮਹਿੰਦਰਪਾਲ ਸਿੰਘ ਤੁੰਨਾ। ਇੱਕ ਪਾਸੇ ਲੋਕ ਸਭਾ ਚੋਣਾਂ ਦਾ ਬਿਗਲ ਵੱਜਿਆ, ਦੂਜੇ ਪਾਸੇ Congress ਪਾਰਟੀ ਨੂੰ ਲਗਾਤਾਰ ਝਟਕੇ ਤੇ ਝਟਕਾ ਲੱਗਦਾ ਨਜ਼ਰ ਆ ਰਿਹਾ। ਗੱਲ ਪੰਜਾਬ ਦੀ ਕੀਤੀ ਜਾਵੇ ਤਾਂ ਪੰਜਾਬ 'ਚ ਦੂਜਾ ਵੱਡਾ ਝਟਕਾ ਕੱਲ ਸਾਂਸਦ ਰਵਨੀਤ ਸਿੰਘ ਬਿੱਟੂ ਹੋਰਾਂ ਨੇ Congress ਪਾਰਟੀ ਨੂੰ ਦਿੱਤਾ। ਇਸ ਤੋਂ ਪਹਿਲਾਂ ਡਾਕਟਰ ਰਾਜਕੁਮਾਰ ਚੱਬੇਵਾਲ Congress ਪਾਰਟੀ ਛੱਡ ਕੇ AamAadmiParty 'ਚ ਸ਼ਾਮਲ ਹੋਏ ਸਨ। ਸਾਡੇ ਨਾਲ ਇਸ਼ਵਰਜੋਤ ਸਿੰਘ ਚੀਮਾ ਨੇ, ਗੱਲਬਾਤ ਕਰਾਂਗੇ ਵੀ ਕਿਵੇਂ ਆਪਣੀ ਜਿਹੜੀ ਰਣਨੀਤੀ ਅੱਗੇ ਲੈ ਕੇ ਜਾਣਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੋਨਾ ਜੀ।
ਜੀ ਚੀਮਾ ਸਾਹਿਬ, ਬੜੀ ਚਰਚਾ ਹੋ ਰਹੀ ਹੈ, ਸਰਵੇ ਵੀ ਆ ਰਹੇ ਸੀ ਵੀ ਕੁਝ Congress ਪਾਰਟੀ ਸੱਤ ਅੱਠ ਸੀਟਾਂ ਲੈ ਕੇ ਜਾ ਰਹੀ ਹੈ, ਪਰ ਜਿਵੇਂ ਜਿਵੇਂ ਮਾਹੌਲ ਨੇੜੇ ਆਉਂਦਾ ਜਾ ਰਿਹਾ ਚੋਣਾਂ ਦਾ, ਇੱਕ ਤਰੀਕ ਨੇੜੇ ਆ ਰਹੀ ਹੈ, ਇੱਕ ਜੂਨ ਨੇੜੇ ਆ ਰਹੀ ਹੈ, Congress ਪਾਰਟੀ ਨੂੰ ਲਗਾਤਾਰ ਝਟਕੇ ਤੇ ਝਟਕਾ ਲੱਗ ਰਿਹਾ। ਕਿਵੇਂ ਇਸ ਚੀਜ਼ ਨੂੰ ਅੱਗੇ ਲੈ ਕੇ ਜਾਓਗੇ ਤੁਸੀਂ?
ਸੋਨਾ ਜੀ, ਇਹ ਸੋਚਣ ਦਾ ਨਜ਼ਰੀਆ ਹੈ, ਝਟਕਾ ਲੱਗ ਰਿਹਾ। ਪਾਰਟੀ ਲੀਡਰਾਂ ਨਾਲ ਨਹੀਂ ਹੁੰਦੀ, ਪਾਰਟੀ ਹੁੰਦੀ ਹੈ ਵਰਕਰਾਂ ਨਾਲ ਆਪਾਂ ਸਮੁੰਦਰ 'ਚ ਦੇਖਦੇ ਹਾਂ ਬਰਫ਼ ਤੈਰ ਰਹੀ ਹੈ, ਉੱਤੇ ਤਾਂ ਥੋੜ੍ਹੀ ਜਿਹੀ ਦਿਖਦੀ ਆਈਸਬਰਗ, ਥੱਲੇ ਕਿੱਡਾ ਵੱਡਾ ਹੁੰਦਾ।
ਜੀ।
ਸੋ ਪਾਰਟੀ ਵਰਕਰਾਂ ਨਾਲ ਹੈ, ਵਰਕਰ ਪਾਰਟੀ ਨਾਲ ਨੇ। Congress ਇੱਕ ਸੋਚ ਹੈ, ਸੈਕੂਲਰ ਸੋਚ ਲੋਕਾਂ ਦੇ ਵਿੱਚ, ਜਿਹੜੀ ਲੋਕਾਂ ਦੇ ਮਨਾਂ 'ਚ ਬਸੀ ਹੋਈ ਹੈ।
ਸੋ ਤੁਸੀਂ ਇੱਕ ਸੌ ਸਤਾਰਾਂ ਐਮਐਲਏ ਜਾਂ ਤੇਰਾਂ ਐਮਪੀਆਂ ਦੇ ਨਾਲ ਤੁਸੀਂ Congress ਨੂੰ ਨਾ ਦੇਖੋ। Congress ਜਿਹੜੇ ਹਜ਼ਾਰਾਂ ਲੱਖਾਂ ਵਰਕਰ ਨੇ ਉਹਨਾਂ ਕਰਕੇ ਸਥਿਰ ਹੈ ਤੇ ਉਹ ਉਹ ਰਿਜ਼ਲਟ ਉਵੇਂ ਹੀ ਆਊਗਾ ਜਿਵੇਂ ਸੀਗਾ।
ਭਾਵੇਂ ਤੁਸੀਂ ਵਰਕਰਾਂ ਦੀ ਗੱਲ ਕਰਦੇ ਹੋ, ਬਿਲਕੁਲ ਠੀਕ ਹੈ, ਲੀਡਰ ਬਦਲੇ ਜਾਂਦੇ, ਵਰਕਰ ਉੱਥੇ ਖੜੇ ਰਹਿੰਦੇ, ਪਰ ਸਵਾਲ ਤਾਂ ਲੀਡਰਸ਼ਿਪ ਉੱਤੇ ਖੜਾ ਹੁੰਦਾ ਨਾ ਵੀ ਲੀਡਰਸ਼ਿਪ ਕੁਆਲਿਟੀ ਤੁਹਾਡੇ ਕੋਲ ਹੈ ਨਹੀਂ। ਭਾਵੇਂ ਉਹ ਪ੍ਰਧਾਨ ਦੀ ਗੱਲ ਕੀਤੀ ਜਾਵੇ, ਭਾਵੇਂ ਉਹ ਐਲਓਪੀ ਦੀ ਗੱਲ ਕੀਤੀ ਜਾਵੇ, ਤਮਾਮ ਲੀਡਰਾਂ ਦੀ ਗੱਲ ਕੀਤੀ ਵੀ ਪਕੜ ਨਹੀਂ ਮਜ਼ਬੂਤ ਹੈਗੀ ਉਹਨਾਂ ਦੀ ਲੀਡਰਾਂ ਉੱਤੇ, ਜਿਸ ਕਰਕੇ ਲਗਾਤਾਰ ਲੀਡਰ ਛੱਡ ਛੱਡ ਭੱਜਦੇ ਜਾ ਰਹੇ ਨੇ। ਉਹ ਵੀ ਉਹ ਚਿਹਰੇ ਜਿਨ੍ਹਾਂ ਤੋਂ ਕਦੀ ਉਮੀਦ ਨਹੀਂ ਸੀ, ਭਾਵੇਂ ਉਹ ਮੈਂ ਪਹਿਲਾਂ ਡਾਕਟਰ ਰਾਜਕੁਮਾਰ ਚੱਬੇਵਾਲ ਦੀ ਗੱਲ ਕੀਤੀ, ਭਾਵੇਂ ਹੁਣ ਸਾਂਸਦ ਰਵਨੀਤ ਸਿੰਘ ਬਿੱਟੂ ਹੋਰਾਂ ਦੀ ਗੱਲ ਹੋ ਰਹੀ ਹੈ।
ਹਾਂ, ਇਹ ਇਹ ਤੁਹਾਡੀ ਗੱਲ ਠੀਕ ਹੈ। ਤੀਜੀ ਪੁਸ਼ਤ ਜਿਹੜੇ ਕਾਂਗਰਸੀ ਸੀਗੇ ਉਹਨਾਂ ਦਾ ਜਾਣਾ ਸਾਡੇ ਲਈ ਪੋਲੀਟੀਕਲ ਸੈਟਬੈਕ ਨਹੀਂ, ਪਰ ਇਮੋਸ਼ਨਲ ਸੈਟਬੈਕ ਜ਼ਰੂਰ ਹੈ। ਮਤਲਬ ਉਹਨਾਂ ਦੇ ਦਾਦਾ ਜੀ ਨੇ ਲੋਕਾਂ ਪਿੱਛੇ Congress 'ਚ ਰਹਿ ਕੇ ਲੜਾਈ ਲੜੀ ਤੇ ਲੋਕਾਂ ਲਈ ਉਹਨਾਂ ਨੇ ਪੰਜਾਬ ਦੇ ਲੋਕਾਂ ਲਈ ਆਪਣੀ ਸ਼ਹਾਦਤ ਦਿੱਤੀ, ਤੇ ਅੱਜ ਪੰਜਾਬ ਦੇ ਲੋਕਾਂ ਦੇ ਜਿਹੜੀ ਜਮਾਤ ਸਭ ਤੋਂ ਉਲਟ ਹੈ, ਵੀ ਜਿਵੇਂ ਚਾਹੇ ਮਹਾਰਾਜਾ ਰਣਜੀਤ ਸਿੰਘ ਅਠਾਰਾਂ ਸੌ ਉਨਤਾਲੀ 'ਚ ਮਰੇ ਸੀ, ਪਰ ਜਦੋਂ ਦਸਾਂ ਸਾਲਾਂ ਬਾਅਦ ਉਹਨਾਂ ਦਾ ਰਾਜ ਖਤਮ ਹੋਇਆ ਤੇ ਲੋਕ ਕਹਿੰਦੇ ਸੀ ਵੀ ਰਣਜੀਤ ਸਿੰਘ ਉਦੋਂ ਨਹੀਂ, ਰਣਜੀਤ ਸਿੰਘ ਅੱਜ ਮਰਿਆ ਜਦੋਂ ਸਿੱਖ ਰਾਜ ਮੁੱਕਿਆ। ਸੋ ਇਹ ਇਹ ਐਂ ਲੱਗਦਾ ਵੀ ਸਰਦਾਰ ਬੇਅੰਤ ਸਿੰਘ ਮਤਲਬ ਉੱਨੀ ਸੌ ਪਚਾਨਵੇਂ ਚ ਨਹੀਂ, ਸਰਦਾਰ ਬੇਅੰਤ ਸਿੰਘ ਦੀ ਅੱਜ ਸ਼ਹਾਦਤ ਹੋਈ ਹੈ ਦੋ ਹਜ਼ਾਰ ਚੌਵੀ ਚ, ਜਦੋਂ ਉਹਨਾਂ ਦਾ ਪੋਤਾ ਉਹਨਾਂ ਦੀ ਸੋਚ ਤੋਂ ਬਿਲਕੁਲ ਹੀ ਅੱਜ ਮਤਲਬ ਜਿਵੇਂ ਕਹਿੰਦੇ ਆ ਵੀ ਪੰਜਾਬ ਵਿਰੋਧੀ ਪਾਰਟੀ ਦੇ ਵਿੱਚ ਜਾ ਬੈਠਾ।
ਨਹੀਂ, ਤੁਸੀਂ ਫਿਰ ਇਹ ਮੰਨਦੇ ਹੋ ਵੀ ਜਿਹੜੀ ਸਰਦਾਰ ਬੇਅੰਤ ਸਿੰਘ ਹੋਰਾਂ ਦੀ ਵਿਰਾਸਤ ਸੀਗੀ ਉਹ ਸਰਦਾਰ ਗੁਰਕੀਰਤ ਸਿੰਘ ਕੋਟਲੀ ਜਾਂ ਤੇਜ ਪ੍ਰਕਾਸ਼ ਸਿੰਘ ਹੋਰਾਂ ਨੂੰ ਛੱਡ ਕੇ ਇਕੱਲੀ ਰਵਨੀਤ ਸਿੰਘ ਬਿੱਟੂ ਹੋਰਾਂ ਕੋਲੇ ਸੀਗੀ?
ਨਹੀਂ ਨਹੀਂ ਨਹੀਂ, ਵਿਰਾਸਤ ਤਾਂ ਸਾਰੇ ਪਰਿਵਾਰ ਕੋਲ ਹੀ ਹੁੰਦੀ ਹੈ, ਪਰ ਮੈਂ ਇਹ ਗੱਲ ਕਰਦਾ ਉਹਨਾਂ ਨੇ ਤਾਂ ਉਹ ਤਾਂ ਵਿਚਾਰੇ ਸਾਰੇ Congress ਲਈ ਦਿਨ ਰਾਤ ਇੱਕ ਕਰਦੇ ਨੇ। ਗੁਰਕੀਰਤ ਜੀ ਤਾਂ ਕੱਲ ਵੀ ਮੀਟਿੰਗ ਦੇ ਵਿੱਚ ਸੀ ਜਦੋਂ ਉਹਨਾਂ ਨੂੰ ਤਾਂ ਕੋਈ
ਮੀਟਿੰਗ ਵਿੱਚ ਤਾਂ ਪਰਸੋਂ ਵੀ ਰਵਨੀਤ ਸਿੰਘ ਬਿੱਟੂ ਇੱਥੇ ਮੀਟਿੰਗਾਂ ਕਰਦੇ ਸੀ ਲੁਧਿਆਣੇ ਸੰਜੇ ਤਲਵਾਰ ਜੀ ਨਾਲ।
ਫਿਰ ਸਾਰੇ ਦੇਖੋ ਸਾਰੇ ਦੇਖੋ ਅੱਜ ਸਾਡਾ ਉਹ ਦੋਸਤ ਰਿਹਾ, ਮੈਂ ਨਹੀਂ ਉਹਦੇ ਖਿਲਾਫ ਕੋਈ ਇਹੋ ਜਿਹੀ ਗੱਲ ਕਹਿਣਾ ਚਾਹੁੰਦਾ, ਪਰ ਦੇਖੋ ਸਾਡੇ ਮੈਂ ਤੁਹਾਨੂੰ ਅੱਗੇ ਕਹਿ ਕੇ ਹਟਿਆ ਵੀ ਸਾਡੇ ਲਈ ਇੱਕ ਇਮੋਸ਼ਨਲ ਸੈਟਬੈਕ ਜ਼ਰੂਰ ਸੀ, ਵੀ ਇੱਕ ਵਾਰੀ ਮਨ ਨੂੰ ਐ ਲੱਗਿਆ ਵੀ ਯਾਰ ਬਿੱਟੂ ਵੀ ਜਿਹਦੇ ਨਾਲ ਅਸੀਂ ਚੌਵੀ ਘੰਟੇ ਉਹਨੂੰ ਪਹਿਲੇ ਪੁੱਛਿਆ ਸੀ ਸਾਰਿਆਂ ਨੇ ਵੀ ਤੁਸੀਂ ਯਾਰ ਇੱਥੋਂ ਹੀ ਲੜਨਾ ਕਿਵੇਂ ਹੈ, ਕਹਿੰਦੇ ਹਾਂ। ਅਸੀਂ ਸਾਰੇ ਨੌ ਦੇ ਨੌ ਜਿਹੜੇ ਹਲਕਾ ਇੰਚਾਰਜ ਸੀ ਉਹਨਾਂ ਲਈ ਮਿਹਨਤ ਕਰਨ ਲੱਗ ਗਏ, ਕਿਸੇ ਨੇ ਬਿਨਾਂ ਉੱਤੋਂ ਛੱਡ ਕੇ ਵੀ ਕੀ ਕਰਨਾ ਕੀ ਨਹੀਂ, ਨੌ ਦੇ ਨੌ ਹਲਕਾ ਇੰਚਾਰਜ ਉੱਠ ਕੇ ਤੁਰੇ, ਕਿਸੇ ਐਮਪੀ ਨਾਲ ਨੌ ਦੇ ਨੌ ਹਲਕਾ ਇੰਚਾਰਜ ਉਹਦੇ ਨਹੀਂ ਹੈਗੇ। ਤੇ ਉਹ ਉਦੋਂ ਅਸੀਂ ਹੱਸਦੇ ਵੀ ਸੀ ਜਦੋਂ ਮਹੀਨਾ ਡੇਢ ਮਹੀਨਾ ਪਹਿਲੇ ਇਕੱਠੇ ਹੋਏ ਤੇ ਸਾਡੇ ਇੱਕ ਸਾਥੀ ਨੇ ਉੱਥੇ ਕਮੈਂਟ ਕੀਤਾ, ਕਹਿੰਦਾ ਬਿੱਟੂ ਜੀ ਭਾਗਾਂ ਵਾਲੇ ਹੋ ਵੀ ਨੌ ਦੇ ਨੌ ਤੁਹਾਡੇ ਨਾਲ ਨੇ, ਪਰ ਤੁਸੀਂ ਨੌਆਂ ਨਾਲ ਹੀ ਹੈ ਨਹੀਂਗੇ। ਸੋ ਅੱਜ ਮਹਿਸੂਸ ਹੁੰਦਾ, ਚਾਹੇ ਦਿਲ ਦੁਖਦਾ ਵੀ ਅੱਜ ਉਹਨਾਂ ਨੇ ਉਹ ਸਾਬਤ ਕਰਤਾ ਵੀ ਸਾਨੂੰ ਸਾਨੂੰ ਦੇਖੋ ਪੋਲੀਟੀਕਲੀ ਤਾਂ ਵਰਕਰ ਨੂੰ ਧੱਕੇ ਨਾਲ ਤੋਰਨਾ ਪੈ ਰਿਹਾ ਸੀਗਾ। ਲੁਧਿਆਣੇ ਦੇ ਹਾਲਾਤ ਤੁਸੀਂ ਵੀ ਇੱਥੇ ਦੇ ਆਏ ਸੀ ਵੀ Congress ਜਿੱਤ ਰਹੀ ਸੀ, ਬਿੱਟੂ ਨਹੀਂ ਸੀ ਜਿੱਤ ਰਿਹਾ।
ਤੇ ਬਿੱਟੂ ਲਈ ਵਰਕਰ ਨੂੰ ਮਿਹਨਤ ਕਰਾ ਕੇ ਨਾਲ ਤੋਰ ਰਿਹਾ ਸੀਗਾ। ਪਰ ਬਿੱਟੂ ਜੀ ਨੇ ਜਿਹੜਾ ਆਹ ਕਰਤਾ, ਇਹ ਤੋਂ ਬਾਅਦ ਤਾਂ ਮਤਲਬ ਮੈਂ ਕੋਈ ਨਹੀਂ ਰਹੇ ਹੈਗੇ ਵੀ ਮਤਲਬ ਉਹਨਾਂ ਨੇ ਕੀ ਕੀ ਸੋਚਿਆ ਹੈ, ਹੁਣ ਉਹੀ ਬਿਹਤਰ ਦੱਸ ਸਕਦੇ ਨੇ ਸਾਨੂੰ। ਹਾਂ, ਇਹ ਸੈਟਬੈਕ ਇਮੋਸ਼ਨਲ ਸੈਟਬੈਕ ਜ਼ਰੂਰ ਹੈ, ਪਰ ਪੋਲੀਟੀਕਲੀ ਕੋਈ ਸੈਟਬੈਕ ਨਹੀਂ ਹੈ।
ਨਹੀਂ, ਕੀ ਲੱਗਦਾ ਪੋਲੀਟੀਕਲ ਤੁਹਾਨੂੰ ਕੋਈ ਨੁਕਸਾਨ ਨਹੀਂ ਹੋਊਗਾ? ਰਵਨੀਤ ਸਿੰਘ ਬਿੱਟੂ ਇੱਕ ਵੱਡਾ ਚਿਹਰਾ, ਇਕੱਲੇ ਨਾ ਕੀ ਸੰਸਦ ਸਨ, ਗਾਂਧੀ ਪਰਿਵਾਰ ਦੇ ਨੇੜੇ ਵੀ ਸਨ, ਪੰਜਾਬ ਦਾ ਵੱਡਾ ਚਿਹਰਾ ਸਨ। ਪੋਲੀਟੀਕਲੀ ਪੰਜਾਬ ਦੇ ਉੱਤੇ ਵੱਡਾ ਅਸਰ ਪਏਗਾ। ਇੱਕ ਹਿੰਦੂ ਵੋਟ ਬੈਂਕ ਦੀ ਗੱਲ ਕੀਤੀ ਜਾਵੇ, ਤੁਸੀਂ ਸਵਰਗੀ ਬੇਅੰਤ ਸਿੰਘ ਹੋਰਾਂ ਦੀ ਗੱਲ ਕਰਦੇ ਹੋ, ਚੀਜ਼ਾਂ ਨਾਲ ਨਾਲ ਜਾਣਗੀਆਂ ਉਹਨਾਂ ਦੇ।
ਸਰ ਦੇਖੋ, ਮੈਂ ਉਹਨਾਂ ਤੇ ਰੱਖ ਕੇ ਤਾਂ ਨਹੀਂ ਕਮੈਂਟ ਕਰਦਾ। ਅੱਜ ਸਾਰੇ ਕਹਿਣਗੇ ਵੀ ਇਹ ਦੋਸਤ ਸੀਗਾ, ਕੱਲ੍ਹ ਤੱਕ ਸਾਡਾ, ਅਸੀਂ ਤਾਂ ਧੜੇਬਾਜ਼ ਰਹੇ ਹਾਂ, ਸਾਡੀ ਇਹ ਫਿਤਰਤ ਹੀ ਹੈ ਨਹੀਂ ਵੀ ਅੱਜ ਉਹਦੇ ਖਿਲਾਫ ਕੋਈ ਅੱਖਰ ਕਹੀਏ। ਇਸ਼ਵਰਜੋਤ ਚੀਮਾ Congress ਕਰਕੇ ਹੈ, Congress ਇਸ਼ਵਰਜੋਤ ਚੀਮੇ ਕਰਕੇ ਨਹੀਂ ਹੈਗੀ।
ਹੂੰ ਜੀ। ਹੂੰ
ਜੇ ਮੈਨੂੰ ਪਾਰਟੀ ਨੇ ਟਿਕਟ ਦਿੱਤੀ ਹੈ ਤੇ ਮੇਰਾ ਮਾਣ ਸਨਮਾਨ ਹੈ, ਮੈਨੂੰ ਲੋਕ ਹੱਥਾਂ ਤੇ ਚੱਕਦੇ ਨੇ।
ਹੂੰ
ਸਮਝੋ ਗੱਲ ਨੂੰ, ਇਹ ਕਈ ਵਾਰੀ ਭੁਲੇਖੇ ਹੋ ਜਾਂਦੇ ਆ ਇਨਸਾਨਾਂ ਨੂੰ। ਅੱਜ ਮੈਂ ਹੁਣੇ ਮਤਲਬ ਬੜੀ ਵਧੀਆ ਸਰਦਾਰ ਜਸਬੀਰ ਸਿੰਘ ਡਿੰਪਾ ਜੀ ਦੀ ਸਟੇਟਮੈਂਟ ਦੇਖ ਰਿਹਾ ਸੀਗਾ ਵੀ ਉਹਨਾਂ ਨੇ ਕਿਹਾ ਵੀ ਮੈਨੂੰ ਟਿਕਟ ਦਿਓ ਨਾ ਦਿਓ, ਬਈ ਮਤਲਬ ਜਿਹਨੂੰ ਟਿਕਟ ਦਓਗੇ ਮੈਂ ਉਹਦੀ ਮਦਦ ਕਰੂੰਗਾ, ਮੈਂ ਉਹਦੇ ਨਾਲ ਖੜੂੰਗਾ। ਇਹ ਹੁੰਦਾ ਲੀਡਰ ਦਾ ਕਰੈਕਟਰ। ਤੁਸੀਂ ਕਿਵੇਂ ਕਿਵੇਂ ਵਰਕਰ ਨੂੰ ਕਹੋਗੇ ਪਾਰਟੀ ਨਾਲ ਰਹਿ, ਜਦ ਤੁਸੀਂ ਆਪ ਹੀ ਜਾਂ ਤਾਂ ਤੁਸੀਂ ਕਿਸੇ ਹੋਰ ਪਾਰਟੀ ਨੂੰ ਛੱਡ ਕੇ ਆਏ ਹੋ ਜਾਂ ਛੱਡ ਕੇ ਕਿਸੇ ਹੋਰ ਪਾਰਟੀ 'ਚ ਜਾ ਰਹੇ ਹੋ।
ਹੂੰ ਹੂੰ
ਤੇ ਪੰਜ ਸਾਲ ਪਹਿਲੇ ਤੱਕ ਜਿਹੜੇ ਮਤਲਬ ਪੰਜ ਸਾਲ ਪਹਿਲੇ ਕਿ ਪੰਜ ਦਿਨ ਪਹਿਲੇ, ਮਤਲਬ ਮੈਂ ਸੁਣ ਰਿਹਾ ਸੀਗਾ ਗੁਰਦੀਪ ਗੋਸ਼ਾ ਜੀ ਦੀ ਇੰਟਰਵਿਊ, ਉਹ ਕਹਿੰਦੇ ਸੀ ਵੀ ਬਿੱਟੂ ਨੇ ਦੱਸੋ ਕੀਤਾ ਕੀ ਹੈ ਲੁਧਿਆਣੇ ਲਈ, ਤੇ ਹੁਣ ਗੋਸ਼ਾ ਜੀ ਮਾਈਕ ਫੜ ਕੇ ਕੀ ਕਹਿਣਗੇ ਵੀ ਬਿੱਟੂ ਜੀ ਨੇ ਸਾਰਾ ਲੁਧਿਆਣਾ ਬਣਾਤਾ।
ਹੂੰ ਜੀ।
ਕਿਵੇਂ ਬੀਜੇਪੀ ਐਕਸੈਪਟ ਕਰੂ ਉਹਨਾਂ ਨੂੰ, ਤੇ ਕਿਵੇਂ ਜਿਹਨੂੰ ਉਹ ਪੰਦਰਾਂ ਸਾਲ ਦੇ ਜਿਹੜੀ ਪਾਰਟੀ ਨਾਲ ਲੜਾਈ ਲੜਦੇ ਨੇ ਤੇ ਅੱਜ ਉਹਨੂੰ ਉਹ ਚੰਗਾ ਕਹਿਣਗੇ?
ਹੂੰ ਹੂੰ ਕਾਰਨ ਕੀ ਸਮਝਦੇ ਹੋ ਛੱਡਣ ਦਾ?
ਇਹ
ਸਭ ਤੋਂ ਵੱਡਾ ਕਾਰਨ ਕੀ ਸਮਝਦੇ ਹੋ? ਕਿ ਨਾਰਾਜ਼ਗੀ ਸੀਗੀ ਪਾਰਟੀ ਵਿੱਚ, ਭਾਰਤ ਭੂਸ਼ਣ ਆਸ਼ੂ ਹੋਰਾਂ ਨਾਲ ਕੋਈ ਨਾਰਾਜ਼ਗੀ ਸੀ, ਪ੍ਰਧਾਨ Congress ਜਿਹੜੇ ਪ੍ਰਧਾਨ ਨੇ ਉਹਨਾਂ ਨਾਲ ਨਾਰਾਜ਼ਗੀ ਸੀ, ਗਾਂਧੀ ਪਰਿਵਾਰ ਨਾਲ ਨਾਰਾਜ਼ਗੀ ਸੀ? ਕਿਉਂਕਿ ਚਰਚਾ ਛਿੜ ਰਹੀ ਹੈ ਕਿ ਟਿਕਟ ਕੱਟੀ ਜਾ ਰਹੀ ਸੀ ਕਿਤੇ ਨਾ ਕਿਤੇ।
ਸਰ ਕਿਵੇਂ ਟਿਕਟ ਕੱਟੀ ਜਾ ਰਹੀ? ਹਰ ਐਮਪੀ ਦੇ ਖਿਲਾਫ ਕੋਈ ਟਿਕਟ ਮੰਗਦਾ ਹੈ, ਲੁਧਿਆਣੇ ਤਾਂ ਐਮਪੀ ਦੇ ਖਿਲਾਫ ਕੋਈ ਟਿਕਟ ਮੰਗਦਾ ਹੀ ਨਹੀਂ।
ਹੂੰ ਜੀ।
ਕਿਹਦੀ ਜ਼ਰੂਰਤ ਸੀ Congress 'ਚ ਰਵਨੀਤ ਸਿੰਘ ਬਿੱਟੂ ਦੀ ਟਿਕਟ ਕੱਟ ਲਏ, ਦੱਸੋ ਜੀ?
ਹੂੰ ਹੂੰ
ਤਿੰਨ ਵਾਰ ਦਾ ਐਮਪੀ ਸੀ ਉਹ, ਸਰਦਾਰ ਬੇਅੰਤ ਸਿੰਘ ਦਾ ਗ੍ਰੈਂਡਸਨ ਸੀਗਾ, ਯੂਥ Congress ਦਾ ਪ੍ਰਧਾਨ ਰਿਹਾ, ਲੀਡਰ ਆਫ ਆਪੋਜੀਸ਼ਨ ਰਿਹਾ ਉਹ ਕਿਸਾਨ ਅੰਦੋਲਨ ਵੇਲੇ।
ਹੂੰ ਹੂੰ
ਮਤਲਬ ਪਰ ਉਹ ਡੇਢ ਸਾਲ ਕਿਸਾਨ ਅੰਦੋਲਨ ਵੇਲੇ ਸਾਲ ਫੁੱਟਪਾਥ ਤੇ ਸੁੱਤੇ ਨੇ ਬੀਜੇਪੀ ਦੇ ਉਲਟ, ਤੇ ਅੱਜ ਰਾਤੋਂ ਰਾਤ ਕੀ ਹੋ ਗਿਆ?
ਹੂੰ
ਇਹ ਤਾਂ ਦੇਖੋ, ਜੇ ਕੋਈ ਤਕਲੀਫ ਸੀ, ਕਿਸੇ ਨਾਲ ਕੋਈ ਡਿਸਕਸ਼ਨ ਹੋਇਆ ਹੋਏ,
ਹੂੰ
ਬਾਕੀ ਛੱਡੋ, ਉਹਨਾਂ ਦੀ ਪਰਿਵਾਰ ਵੀ ਅੱਧਾ Congress ਚ ਹੈ ਸਾਰਾ, ਪਰਿਵਾਰ ਨਾਲ ਕੋਈ ਡਿਸਕਸ਼ਨ ਹੋਇਆ ਹੋਵੇ, ਪਰਿਵਾਰ ਛੱਡੋ, ਸਿਆਸੀ ਪਰਿਵਾਰ ਆ ਲੁਧਿਆਣੇ 'ਚ ਬੈਠਾ ਹੈ, ਨੌ ਹਲਕਾ ਇੰਚਾਰਜ ਨੇ, ਡਾਵਰ ਸਾਹਿਬ, ਪਾਂਡੇ ਸਾਹਿਬ ਉਹਨਾਂ ਦੇ ਹੱਥਾਂ 'ਚ ਵੱਡੇ ਹੋਏ ਨੇ ਉਹ, ਸੰਜੇ ਜੀ, ਆਸ਼ੂ ਜੀ, ਅਸੀਂ ਉਹਨਾਂ ਦੇ ਹਮ ਉਮਰ ਸੀ ਸਾਰੇ। ਆਸ਼ੂ ਜੀ ਨਾਲ ਵੱਡੇ ਭਰਾ ਵਾਂਗਰ ਸਾਰੀ ਗੱਲ ਕਰਦੇ, ਵੈਦ ਸਾਹਿਬ ਸੀ, ਸੰਧੂ ਸਾਹਿਬ ਸੀ, ਜੱਗਾ ਜੀ ਸੀ, ਕਿਸੇ ਨਾਲ ਕੋਈ ਪ੍ਰਧਾਨ ਨਾਲ ਕੋਈ ਦਿੱਲੀ ਕਿਸੇ ਨਾਲ ਕਿਸੇ ਨਾਲ ਕੋਈ ਗੱਲ ਹੀ ਨਹੀਂ ਯਾਰ, ਕਿਸੇ ਨੂੰ ਪਤਾ ਹੀ ਨਹੀਂ।
ਹੂੰ ਪਤਾ ਲੱਗਿਆ ਕਿ ਤੁਹਾਡੀ ਕੱਲ ਵੀ ਗੱਲ ਸਵੇਰੇ ਕਿਤੇ ਹੋਈ ਇਸ ਫੋਨ ਤੇ ਉਹਨਾਂ ਨਾਲ?
ਮੇਰੇ ਨਾਲ ਸਵੇਰੇ ਗੱਲ ਹੋਈ ਜੀ।
ਕੱਲ ਸਵੇਰੇ ਹੋਈ ਸੀ? ਕੀ ਗੱਲ ਕੀ ਹੋਈ ਸੀ ਸਵੇਰੇ?
ਹਾਂ, ਉਹ ਜਾਂਦੇ ਮੈਂ ਫੋਨ ਲਾ ਲਿਆ ਚੰਡੀਗੜ੍ਹ ਜਾਂਦੇ, ਮੈਨੂੰ ਕਹਿੰਦਾ, ਮੈਂ ਕਿਹਾ ਆਸ਼ੂ ਜੀ ਗਏ ਹੋਏ ਨੇ, ਅਸੀਂ ਪਿੱਛੇ ਆ ਰਹੇ ਹਾਂ, ਉਹ ਸਾਢੇ ਅੱਠ ਤੇ ਤੁਰੇ ਹੋਏ ਨੇ। ਮੈਂ ਕਿਹਾ ਅਸੀਂ ਹੁਣ ਤੁਰੇ ਹਾਂ, ਉਦੋਂ ਗਿਆਰਾਂ ਕੁ ਵਜੇ ਦਾ ਟਾਈਮ ਹੋਣਾ, ਮੈਂ ਕਿਹਾ ਅਸੀਂ ਆ ਜਾਣਾ। ਤੇ ਮੈਂ ਕਿਹਾ ਆਪਾਂ, ਕਹਿੰਦੇ ਹਾਂ ਆਪਾਂ ਇਕੱਠੇ ਹੁੰਦੇ ਹਾਂ। ਮੈਂ ਕਿਹਾ ਆਪਾਂ ਲੰਚ ਇਕੱਠੇ ਕਰਦੇ ਹਾਂ। ਤੇ ਮੈਂ ਹੱਸ ਕੇ ਕਿਹਾ ਫੋਨ ਚੱਕ ਲਿਓ ਵੀ ਤੁਸੀਂ ਮੁੜ ਕੇ ਤੇ ਆਉਣਾ। ਕਹਿੰਦੇ ਨਹੀਂ ਨਹੀਂ, ਕਹਿੰਦੇ ਆ ਜਾਓ। ਅੱਜ ਗਿਆਰਾਂ ਵਜੇ ਮੇਰੀ ਉਧਰ, ਉਦੋਂ ਬਾਅਦ ਜਦੋਂ ਚੰਡੀਗੜ੍ਹ ਐਂਟਰ ਕੀਤਾ ਸਾਢੇ ਬਾਰਾਂ ਵਜੇ, ਉਦੋਂ ਗੁਰਦੀਪ ਸਰਪੰਚ ਉਹਨਾਂ ਨਾਲ ਗੱਲ ਹੁੰਦੀ ਸੀ, ਕਿਸੇ ਨੂੰ ਕੁਝ ਨਹੀਂ, ਉਹਨਾਂ ਦਾ ਜਿਹੜੀ ਟੀਮ ਮੈਨੇਜ ਕਰਦੀ ਹੈ ਤੇ ਅਤਰੀ ਨਹੀਂ, ਉਹ ਉਹ ਕਹਿ ਰਹੇ ਨੇ ਲਿਸਟਾਂ ਬਣਾਉਣੀਆਂ ਨੇ ਭਾਜੀ, ਆਹ ਦੋ ਆ ਵੋਟਰ ਲਿਸਟਾਂ ਦੋ, ਆਹ ਦੋ, ਆਹ ਦੋ, ਆਹ ਦੋ, ਉਹ ਕਰ ਰਹੇ ਨੇ। ਢੀਂਡਸੇ ਨੂੰ ਕੰਮ ਕਹਿ ਰਹੇ ਆ ਚਾਰ ਸਾਢੇ ਚਾਰ ਵਜੇ ਤੱਕ, ਪੰਜ ਵਜੇ ਉਦੋਂ ਪਤਾ ਲੱਗਿਆ ਖਬਰ ਆ ਗਈ।
ਮਤਲਬ ਕਿ ਇਨ ਟੱਚ ਸੀ ਦਸ ਪੰਦਰਾਂ ਵੀਹ ਮਿੰਟ ਪਹਿਲਾਂ ਸ਼ਾਮਲ ਹੋਣ ਤੋਂ ਪਹਿਲਾਂ ਇਨ ਟੱਚ ਸੀ ਸਾਰੀ ਟੀਮ ਜਾਂ ਰਵਨੀਤ ਸਿੰਘ ਬਿੱਟੂ ਤੁਹਾਡੇ ਨਾਲ?
ਮੈਂ ਕਿਹਾ ਕੋਈ ਹੈ ਹੀ ਨਹੀਂ ਸੀ ਜੀ, ਮੈਂ ਤਾਂ ਤੁਹਾਨੂੰ ਆਪ ਇਹ ਗੱਲ ਕਹਿ ਰਿਹਾ।
ਨਹੀਂ, ਤੁਹਾਨੂੰ ਇੱਕ ਚਲੋ ਚੀਮਾ ਜੀ ਤੁਸੀਂ ਕਹਿੰਦੇ ਹੋ
ਤਾਂ ਹੀ ਤਾਂ ਹੀ ਤਾਂ ਅਸੀਂ ਸਦਮੇ ਚ ਆਏ, ਤਾਂ ਹੀ ਦੋ ਘੜੀ ਫੋਨ ਸੁਣਨ ਨੂੰ ਇੱਕ ਵਾਰੀ ਬੰਦੇ ਨੂੰ ਝਟਕਾ ਲੱਗਦਾ ਕਿ ਆਹ ਹੋਇਆ ਯਾਰ, ਇਹ ਇਹ ਐ ਫੀਲ ਹੁੰਦਾ ਵੀ ਤੁਸੀਂ ਇਮੋਸ਼ਨਲੀ ਟੁੱਟ ਪਿੱਠ 'ਚ ਛੁਰਾ ਵੱਜਿਆ, ਆਹ ਫੀਲ।
ਇਹ ਇਹ ਤੁਸੀਂ ਚਲੋ ਪੋਲੀਟੀਕਲੀ ਤੁਸੀਂ ਕਿਹਾ ਵੀ ਸਾਨੂੰ ਸੈਟਬੈਕ ਨਹੀਂ ਹੈਗਾ, ਇਮੋਸ਼ਨਲੀ ਹੈਗਾ। ਲੱਗਦਾ ਵੀ ਸਾਂਸਦ ਬਿੱਟੂ ਵੀ ਇਹ ਚੀਜ਼ਾਂ ਸੋਚ ਰਹੇ ਹੋਣਗੇ ਇਮੋਸ਼ਨਲ ਜਿਹੜੀ ਗੱਲ ਤੁਸੀਂ ਕਰਦੇ ਹੋ?
ਬਈ ਜੇ ਜੇ ਸੋਚਦੇ ਹੁੰਦੇ ਤਾਂ ਕਿਸੇ ਨਾਲ ਤਾਂ ਗੱਲ ਕਰਦੇ, ਪਰ ਮੈਂ ਮੈਂ ਹੈਰਾਨ ਯਾਰ ਕਿਵੇਂ ਆਪਣੇ ਇਮੋਸ਼ਨਸ ਨੂੰ ਰਾਤੋਂ ਰਾਤ ਕਿਵੇਂ ਬਦਲਣਗੇ।
ਹੂੰ
ਇੱਕ ਯਾਰ ਤੁਹਾਡਾ ਪਰਿਵਾਰ ਹੁੰਦਾ, ਤੁਹਾਡੀ ਪਾਰਟੀ, ਮਤਲਬ ਤੁਸੀਂ ਉਹਨੂੰ ਉਹਨੂੰ ਆਲ ਆਫ ਅ ਸਡਨ ਰਾਤੋਂ ਰਾਤ, ਮਤਲਬ ਕੱਲ ਤੱਕ ਵਰਕਰ ਉਹਨਾਂ ਲਈ ਐਜੀਟੇਸ਼ਨਲ ਮੋਡ ਤੇ ਨੇ, ਲੜਾਈ ਲੜੀ ਜਾ ਰਹੀ ਹੈ, ਵਰਕਰ ਗਲੀਓ ਗਲੀ ਹੋ ਕੇ ਉਹਨਾਂ ਲਈ ਲੜ ਰਿਹਾ, ਪਰਚੋ ਪਰਚੀ ਹੋ ਰਿਹਾ, ਤੇ ਰਾਤੋਂ ਰਾਤ ਉਹ ਬਦਲ ਜਾਣ, ਮਤਲਬ ਹੁਣ ਇਹ ਤਾਂ ਉਹੀ ਦੱਸ ਸਕਦੇ ਉਹਨਾਂ ਦੇ ਇਮੋਸ਼ਨਸ ਕਿੱਥੇ ਨੇ।
ਹੂੰ ਪਰ ਚੀਮਾ ਜੀ ਦੇਖੋ ਉਹ ਚਲੇ ਗਏ, ਤੁਸੀਂ ਬਾਰ-ਬਾਰ ਜਿੰਨੀ ਭਾਵੇਂ ਡਾਕਟਰ ਚੱਬੇਵਾਲ ਵੇਲੇ ਵੀ ਤੁਹਾਡੇ ਨਾਲ ਗੱਲ ਕੀਤੀ ਸੀ, ਉਦੋਂ ਤੁਸੀਂ ਕਿਹਾ ਵੀ ਲੀਡਰ ਜਾਣ ਨਾਲ ਕੋਈ ਫਰਕ ਨਹੀਂ ਪੈਂਦਾ, ਪਾਰਟੀ ਰਹਿੰਦੀ ਹੈ। ਕਿੰਨਾ ਚਿਰ ਇਹ ਬਿਆਨ ਨੂੰ ਦੇ ਕੇ ਤੁਸੀਂ ਆਪਣੀ ਲਈ ਲੀਡਰਸ਼ਿਪ ਨੂੰ ਬਚਾਉਂਦੇ ਰਹੋਗੇ? ਸਵਾਲ ਤਾਂ ਲੀਡਰਸ਼ਿਪ ਉੱਤੇ ਵੀ ਉੱਠਦੇ ਆ ਨਾ, ਭਾਵੇਂ ਉਹ ਪੰਜਾਬ ਦੀ ਲੀਡਰਸ਼ਿਪ ਹੈਗੀ ਆ, ਭਾਵੇਂ ਉਹ ਸੈਂਟਰ ਦੀ ਲੀਡਰਸ਼ਿਪ ਆ, ਵੀ ਯਾਰ ਸਵਾਲ ਖੜੇ ਹੁੰਦੇ ਵੀ ਲੀਡਰ ਨੂੰ ਬੰਨ੍ਹ ਕੇ ਨਹੀਂ ਰੱਖਦੇ, ਕੋਈ ਜਾਂਦਾ ਨੂੰ ਖੁੱਲ੍ਹਾ ਛੱਡਦਾ ਵੀ ਜਾਂਦਾ ਜਾਵੇ, ਅਸੀਂ ਬੰਨਣਾ ਨਹੀਂ ਹੈਗਾ ਇਹਨੂੰ।
ਸਰ ਲੀਡਰਸ਼ਿਪ ਦਾ ਤੁਹਾਨੂੰ ਜਵਾਬ ਉਦੋਂ ਆਉਂਦਾ ਹੁੰਦਾ ਜਦੋਂ ਕੋਈ ਚੋਣ ਹੁੰਦੀ ਹੈ।
ਹੂੰ
ਇਸ ਲੀਡਰਸ਼ਿਪ ਨੇ ਪਹਿਲੀ ਚੋਣ ਫੇਸ ਕਰਨੀ ਹੈ, ਇਹ ਚੋਣ ਇਹਦਾ ਜਵਾਬ ਦਊਗੀ, ਲੀਡਰ ਨਹੀਂ ਜਵਾਬ ਦਿੰਦੇ ਹੁੰਦੇ।
ਹੂੰ ਜੀ ਹੂੰ
ਜਦੋਂ ਮਤਲਬ ਹੁਣ ਮੈਂ ਕਿਸ ਦਾ ਚਲੋ ਨਾਂ ਲੈ ਕੇ ਕੋਟ ਕਰਨੀ ਗਲਤ ਹੋ ਜਾਂਦੀ ਹੈ ਗੱਲ। ਇਹ ਇਹ ਜਦੋਂ Election ਆਊਗੀ, ਜਦੋਂ Election ਦਾ ਰਿਜ਼ਲਟ ਆਊਗਾ, ਜਦੋਂ ਤੁਹਾਨੂੰ ਦਿਖੂਗਾ ਵੀ ਪੰਜਾਬ 'ਚ ਹੁਣ ਜਾਂ ਫਿਰ Congress ਜਿੱਤੀ ਹੈ, ਠੀਕ ਹੈ ਕਿ ਨਹੀਂ? ਚਲੋ ਇਹ ਸਾਡੇ ਲੀਡਰ ਵੀ ਕਿਤੇ ਫੀਲ ਕਰਦੇ ਹੋਣੇ ਆ, ਕਈਆਂ ਨੂੰ ਕਮਜ਼ੋਰੀ ਨਜ਼ਰ ਆਉਂਦੀ ਹੈ, ਕਈਆਂ ਨੂੰ ਐਂ ਲੱਗਦਾ ਕਿ ਬੀਜੇਪੀ ਸੈਂਟਰ 'ਚ ਜ਼ਿਆਦਾ ਫਲੋ 'ਚ ਹੈ ਦਸ ਸਾਲ ਦੇ, ਪਰ ਸਾਡੀ ਪੋਲੀਟੀਕਲ, ਮੇਰੀ ਪੋਲੀਟੀਕਲ ਕੈਲਕੂਲੇਸ਼ਨ ਬੀਜੇਪੀ ਦੀ ਸਰਕਾਰ ਨਹੀਂ ਬਣਾਉਂਦੀ ਹੈਗੀ। ਇੱਕ ਸੌ ਇੱਕ ਪਰਸੈਂਟ ਉੱਥੇ ਯੂਪੀਏ ਗਵਰਨਮੈਂਟ ਬਣੂਗੀ, ਤੁਸੀਂ ਦੇਖੋਗੇ ਇਸ ਚੀਜ਼ ਨੂੰ।
ਧੰਨਵਾਦ, thank you, thank you. ਤੁਸੀਂ ਸੁਣਿਆ ਸਨ ਇਸ਼ਵਰਜੋਤ ਸਿੰਘ ਚੀਮਾ ਜਿਹੜੇ ਭਾਰਤ ਭੂਸ਼ਣ ਆਸ਼ੂ ਹੋਰਾਂ ਦੇ ਜਿੱਥੇ ਕਾਫੀ ਨਜ਼ਦੀਕ ਨੇ, ਉੱਥੇ ਰਵਨੀਤ ਸਿੰਘ ਬਿੱਟੂ ਹੋਰਾਂ ਨਾਲ ਚੰਗੇ ਸੰਬੰਧ ਰਹੇ ਨੇ। ਜਿਵੇਂ ਉਹ ਦੱਸਦੇ ਨੇ ਵੀ ਪੋਲੀਟੀਕਲ ਸਾਨੂੰ ਕੋਈ ਸੈਟਬੈਕ ਨਹੀਂ, ਇਮੋਸ਼ਨਲੀ ਜ਼ਰੂਰ ਅਸੀਂ ਜੁੜੇ ਹਾਂ ਕਿਤੇ ਨਾ ਕਿਤੇ, ਉਹ ਤੇ ਇਮੋਸ਼ਨਲੀ ਧੱਕਾ ਜ਼ਰੂਰ ਲੱਗਿਆ। ਤੇ ਨਾਲ ਦੱਸਦੇ ਨੇ ਵੀ ਸ਼ਾਮਲ ਹੋਣ ਤੋਂ ਦਸ ਪੰਦਰਾਂ ਮਿੰਟ ਪਹਿਲਾਂ ਜਿੱਥੇ ਰਵਨੀਤ ਸਿੰਘ ਬਿੱਟੂ ਹੋਰਾਂ ਦੀ ਟੀਮ ਨਾਲ ਇਨ ਟੱਚ ਸੀਗੇ, ਤਾਂ ਉੱਥੇ ਉਹਨਾਂ ਦੀ ਕੱਲ੍ਹ ਦੇ ਦਿਨ ਰਵਨੀਤ ਸਿੰਘ ਬਿੱਟੂ ਹੋਰਾਂ ਨਾਲ ਗੱਲ ਵੀ ਹੋਈ ਸੀ ਤੇ ਦੁਪਹਿਰ ਦੇ ਲੰਚ ਦਾ ਪ੍ਰੋਮਿਸ ਵੀ ਕੀਤਾ ਸੀ। ਲੰਚ ਕਰੋਗੇ ਹੁਣ ਜੀ ਇੱਕ ਵਾਰ ਜਿਹੜਾ ਪ੍ਰੋਮਿਸ ਕੀਤਾ ਹੋਇਆ ਰਹਿ ਗਿਆ?
ਚਲੋ ਯਾਰ ਦੇਖੋ, ਰਿਸ਼ਤੇ ਤਾਂ ਨਹੀਂ ਟੁੱਟਦੇ ਹੁੰਦੇ, ਪਰ ਸੋਚ ਹੁੰਦੀ ਹੈ। ਤੁਸੀਂ ਪੋਲਿਟਿਕਸ ਤੁਹਾਡੀ ਸੋਚ ਹੁੰਦੀ ਹੈ ਵੀ ਤੁਸੀਂ ਕੀ ਕਰਨਾ। ਉਹਨਾਂ ਨੇ ਹੁਣ ਆਪਦੀ ਸੋਚ ਤੇ ਪਹਿਰਾ ਦੇਣਾ ਹੈ, ਆਪਣੀ ਪਾਰਟੀ ਤੇ, ਅਸੀਂ ਆਪਣੀ ਲੋਟ ਹੋਇਆ।
ਇਹ ਕਹਿ ਸਕਦੇ ਵੀ ਲੰਚ ਦਾ ਲਾਰਾ ਲਾ ਕੇ ਬੀਜੇਪੀ ਚਲੇ ਗਏ ਸਰ ਬਿੱਟੂ ਜੀ।
ਚਲੋ ਮੈਂ ਤਾਂ ਨਹੀਂ ਕਹਿੰਦਾ, ਮੈਂ ਫੇਰ ਕਹਿੰਦਾ ਵੀ ਸਾਡੇ ਤਾਂ ਰਿਸ਼ਤੇ ਭਰਾਵਾਂ ਵਰਗੇ ਰਹੇ ਨੇ, ਅੱਜ ਮਤਲਬ ਕੋਈ ਕੱਲ ਟਿੱਪਣੀ ਕਰਨੀ ਬੰਦ ਨਹੀਂ। ਚਲੋ ਜੋ ਹੋ ਗਿਆ ਹੋ ਗਿਆ, ਹੁਣ ਕੀ ਕਹਿ ਸਕਦੇ ਹਾਂ।
ਤਾਂ ਤੁਸੀਂ ਸੁਣਿਆ ਜਿਵੇਂ ਕਿ ਲੰਚ ਦਾ ਲਾਰਾ ਲਾਇਆ ਸੀ ਤੇ ਆਪ ਬੀਜੇਪੀ ਚਲੇ ਗਏ ਨੇ, ਤਾਂ ਪੋਲੀਟੀਕਲ ਸੈਟਬੈਕ ਨਹੀਂ ਮੰਨਦੇ ਤੇ ਲੀਡਰਸ਼ਿਪ ਉੱਤੇ ਵੀ ਕਹਿੰਦੇ ਸਾਨੂੰ ਪੂਰਾ ਭਰੋਸਾ, ਜਿਹੜੇ ਆਉਣ ਵਾਲੇ ਨਤੀਜੇ ਹੈਗੇ ਨੇ ਪੰਜਾਬ ਦੇ ਵਿੱਚ Congress ਪਾਰਟੀ ਖਾਸ ਤੌਰ ਤੇ ਹੁਣ ਜਾਂ ਫਿਰ ਜਿੱਤ ਪ੍ਰਾਪਤ ਕਰੇਗੀ ਤੇ ਸੈਂਟਰ ਦੇ ਵਿੱਚ ਵੀ ਯੂਪੀਏ ਸਰਕਾਰ ਬਣੇਗੀ। ਇਹ ਕਹਿਣਾ ਇਸ਼ਵਰਜੋਤ ਸਿੰਘ ਚੀਮਾ ਦਾ। ਮੈਂ ਇੰਦਰਪਾਲ ਸਿੰਘ ਧੁੰਨਾ, ਕੈਮਰਾਮੈਨ ਰੋਸ਼ਨ ਨਾਲ, ਦੇਖਦੇ ਰਹੋ Rajdhani TV. ਸਤਿ ਸ੍ਰੀ ਅਕਾਲ।